Jalandhar ਨੂੰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿ ਚੰਨੀ ਜਾਂ ਰਿੰਕੂ? ਚੰਨੀ ਜਾਂ ਰਿੰਕੂ?
ਚੰਨੀ।
ਚੰਨੀ।
ਹਾਂਜੀ।
ਲੱਗਦਾ ਕਿ ਵਧੀਆ ਕੰਮ ਕੀਤਾ charanjit channi?
ਸੌ ਪਰਸੈਂਟ ਦੇ ਵਿੱਚ ਸੌ percent Channi.
Jalandhar hot seat ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿ charanjit channi ਜਾਂ ਰਿੰਕੂ?
ਹਾਂ, ਦੋਨੋਂ ਚ ਇੱਕ ਆਏਗਾ।
ਕੌਣ ਟੱਕਰ ਦੇ ਸਕਦਾ ਜਾਂ ਕੋਈ ਹੋਰ?
ਚੰਨੀ ਦੇ।
ਚੰਨੀ ਆਊ, ਚੰਨੀ।
ਨਹੀਂ, ਹੋਰ ਕਿਸੇ ਦਾ ਕੋਈ ਮੁਕਾਬਲਾ ਨਹੀਂ, ਇਹਨਾਂ ਦੋਨਾਂ ਦਾ ਹੀ ਹੈ, charanjit channi ਤੇ ਰਿੰਕੂ, ਤੇ ਰਿੰਕੂ ਹੀ ਜਿੱਤਣਾ।
ਕਾਂਗਰਸ ਹੀ ਆਣੀ ਹੈ।
ਕਾਂਗਰਸ।
ਕਾਂਗਰਸ।
ਚੰਨੀ ਨੂੰ ਖੜਾ ਕੀਤਾ ਉਹਨਾਂ ਨੇ, ਲੱਗਦਾ ਕੋਈ ਚੰਨੀ ਸੀਟ ਕੱਢ ਜਾਣਗੇ?
ਕੱਢਣਗੇ।
ਤੇ ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ ਵਾ, ਤੁਹਾਨੂੰ ਲੱਗਦਾ ਕਿਹੜੀ ਪਾਰਟੀ ਇੱਥੋਂ ਮੋਰਚਾ ਮਾਰ ਸਕਦੀ?
ਉਹਨਾਂ ਦਾ ਫਿਰ ਚੰਨੀ ਲੈ ਜਾਏਗਾ।
ਚੋਣਾਂ ਦਾ ਲੈ ਕੇ ਜਿਹੜਾ ਮੁੱਦਾ ਵਾ ਬੜਾ ਭਖਿਆ ਹੋਇਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਜਿਹੜੀਆਂ ਇਲੈਕਸ਼ਨ ਦੁਬਾਰਾ ਹੋ ਰਹੇ ਨੇ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਇਸ ਟਾਈਮ ਅਸੀਂ ਖੜੇ ਆ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਤੇ ਕਾਫੀ ਜਿਹੜੀ ਆਵਾਜਾਈ ਦੇਖਣ ਨੂੰ ਮਿਲਦੀ ਹੈ। ਇੱਥੇ ਬਹੁਤ ਵੱਡਾ ਬਾਜ਼ਾਰ ਆ। ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਅਸੀਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ ਉਹਨਾਂ ਦਾ ਕੀ ਕਹਿਣਾ ਤੇ ਕਿਹੜੀ ਸਰਕਾਰ ਜਿਹੜੀ ਆ ਇੰਡੀਆ ਦੇ ਵਿੱਚ ਬਣ ਸਕਦੀ ਆ। ਭਾਈ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ? ਇਲੈਕਸ਼ਨ ਆ ਰਹੇ ਆ।
ਨੋ ਕਮੈਂਟਸ ਭਾਈ।
ਨੋ ਕਮੈਂਟ। ਭਾਈ ਦੇ ਕਹਿਣਾ ਵਾ ਕਿ ਨੋ ਕਮੈਂਟਸ। ਤੇ ਅਗਲੀ ਜਗ੍ਹਾ ਚੱਲਦੇ ਆ, ਹੁਣ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ ਕਿਹੜੀ ਸਰਕਾਰ ਜਿਹੜੀ ਆ ਬਣ ਸਕਦੀ ਆ। ਅਲੱਗ-ਅਲੱਗ ਜਗ੍ਹਾ ਦੇ ਉੱਤੇ ਅਸੀਂ ਗੱਲਬਾਤ ਕਰਵਾਉਂਦੇ ਹਾਂ ਅਸੀਂ ਤੁਹਾਡੀ, ਤੇ ਕੰਮ ਚੱਲ ਰਿਹਾ ਇੱਥੇ, ਭਾਈ ਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਆਓ ਜੀ।
ਭਾਈ, ਇਲੈਕਸ਼ਨ ਆ ਰਹੇ ਆ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਅਸੀਂ ਤੇ ਰਾਹੁਲ ਗਾਂਧੀ ਨੂੰ ਪਾਵਾਂਗੇ ਵੋਟ।
ਕਿਉਂ ਜੀ?
ਬਿਲਕੁਲ, ਕਿਉਂ ਨਾ ਆਪ ਨੇ ਕੁਝ ਦਿੱਤਾ ਨਾ ਦੂਜੀ ਮਤਲਬ ਵਾਜਪੇਈ ਨੇ ਦਿੱਤਾ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਇਹਦਾ ਕੰਮ ਕਰ ਰਹੀ ਹੈ?
ਇਹ ਧੰਦਾ ਹੀ ਕਰਦੀ ਵੀ ਹੈ, ਕੋਈ ਉੱਦਾਂ ਦਾ ਬੈਨੀਫਿਟ ਨਹੀਂ ਹੈਗਾ।
ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿ ਚੰਨੀ ਜਾਂ ਰਿੰਕੂ? ਚੰਨੀ ਜਾਂ ਰਿੰਕੂ?
ਚੰਨੀ।
ਚੰਨੀ।
ਹਾਂਜੀ।
ਲੱਗਦਾ ਕਿ ਵਧੀਆ ਕੰਮ ਕੀਤਾ charanjit channi?
ਸੌ ਪਰਸੈਂਟ ਦੇ ਵਿੱਚ ਸੌ ਪਰਸੈਂਟ ਚੰਨੀ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਇਹ ਗੱਲ ਕਰੋ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਇਲੈਕਸ਼ਨ ਆ ਰਿਹਾ ਦੁਬਾਰਾ, ਕਿਹੜੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਭਾਈ, ਇਹ ਮੋਦੀ ਦੀ ਬਣਨੀ ਹੈ ਸਰਕਾਰ।
ਮੋਦੀ ਦੀ?
ਮੋਦੀ ਦੀ।
ਕਿਉਂ?
ਉੱਦਾਂ ਹੀ ਵਧੀਆ ਕੰਮ ਕੀਤੇ ਭਾਈ ਮੋਦੀ ਨੇ ਬਾਹਰਲੀ ਸਟੇਟਾਂ 'ਚ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ?
ਭਾਈ, ਬਹੁਤ ਮਾੜਾ ਹਾਲ ਹੈ ਪੰਜਾਬ ਸਰਕਾਰ।
ਇੱਕ ਨੰਬਰ ਨੇ ਕਮੀ ਹੈ ਜੀ, ਉਹ ਉਹਨੇ ਕੀਤਾ ਹੀ ਨਹੀਂ ਕੁਛ ਵੀ, ਤੇ ਵੋਟਾਂ ਹੀ ਕਾਹਤੋਂ ਪਾਣੀ ਉਹਨੂੰ?
Jalandhar hot seat ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿ charanjit channi ਜਾਂ ਰਿੰਕੂ
ਹਾਂ, ਦੋਨੋਂ 'ਚ ਇੱਕ ਆਏਗਾ।
ਕੌਣ ਟੱਕਰ ਦੇ ਸਕਦਾ ਜਾਂ ਕੋਈ ਹੋਰ?
ਚੰਨੀ ਆਊ ਭਾਈ, ਚੰਨੀ।
ਚੰਨੀ ਦੇ।
ਚੰਨੀ ਆਊ, ਚੰਨੀ।
ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਇੱਥੇ ਕਿ ਬ- ਬੜਾ ਜਿਹੜਾ ਮਾਹੌਲ ਭਖਿਆ ਹੋਇਆ ਵਾ ਪੰਜਾਬ ਦੇ ਵਿੱਚ। ਜਲੰਧਰ ਦੇ ਵਿੱਚ ਅਸੀਂ ਇਸ ਟਾਈਮ ਖੜੇ ਆ ਭਾਰਗੋ ਕੈਂਪ ਦੇ ਵਿੱਚ, ਜਿਹੜਾ ਬਾਜ਼ਾਰ ਦੇ ਵਿੱਚ ਇਸ ਟਾਈਮ ਖੜੇ ਆ ਅਸੀਂ, ਗੱਲਬਾਤ ਕਰਾਂਗੇ ਹੋਰ ਜਨਤਾ ਦੇ ਨਾਲ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ। हजार हजार रुपए का वादा किया था आम आदमी सरकार ने, आ गया?
ਨਹੀਂ।
नहीं है। क्या कहना चाहते हो आम आदमी सरकार के बारे में? ਭੈਣ ਜੀ ਨੇ ਕਿਹਾ ਵਾ ਕਿ ਹਜ਼ਾਰ ਹਜ਼ਾਰ ਰੁਪਏ ਅਕਾਊਂਟ ਦੇ ਵਿੱਚ ਨਹੀਂ ਆਇਆ, ਪਰ ਅੱਗੇ ਕੋਈ ਜਵਾਬ ਨਹੀਂ ਦਿੱਤਾ। ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਾਂਗੇ ਅਸੀਂ। ਤੇ ਦੁਕਾਨਦਾਰ ਬੈਠੇ ਆ ਬਾਹਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਅੰਕਲ ਜੀ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਸਰ।
ਅੰਕਲ ਜੀ, ਇਲੈਕਸ਼ਨ ਆ ਰਹੇ ਆ ਦੁਬਾਰਾ, ਤੇ ਕਿਹੜੀ ਸਰਕਾਰ ਬਣ ਸਕਦੀ ਹੈ ਇੰਡੀਆ ਦੇ ਵਿੱਚ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ ਕਿੱਥੋਂ ਆ ਗਿਆ ਵਿੱਚ ਯਾਰ? ਨਰਿੰਦਰ ਭਾਈ ਮੋਦੀ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਹੈ, ਕਿਵੇਂ ਦੇਖਦੇ ਹੋ?
ਨਹੀਂ, ਜ਼ੀਰੋ।
ਜ਼ੀਰੋ। ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਲੱਗਦਾ ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ ਹੈ, ਅਹ, sushil kumar rinku, charanjit channi ਜਾਂ ਕੋਈ ਹੋਰ?
ਨਹੀਂ, ਹੋਰ ਕਿਸੇ ਦਾ ਕੋਈ ਮੁਕਾਬਲਾ ਨਹੀਂ, ਇਹਨਾਂ ਦੋਨਾਂ ਦਾ ਹੀ ਹੈ, charanjit channi ਤੇ ਰਿੰਕੂ, ਤੇ ਰਿੰਕੂ ਹੀ ਜਿੱਤਣਾ।
ਕਿਹੜੀ ਪਸੰਦ ਹੈ ਤੁਹਾਡੀ?
ਰਿੰਕੂ।
ਕਿਵੇਂ ਦਾ ਮਾਹੌਲ ਆ ਸਾਰਾ, ਕਿ ਕ੍ਰਾਈਮ ਖਤਮ ਹੋਇਆ ਪੰਜਾਬ ਦੇ ਵਿੱਚ?
ਨਹੀਂ, ਕ੍ਰਾਈਮ ਤਾਂ ਸਗੋਂ ਵੱਧ ਗਿਆ, ਕ੍ਰਾਈਮ ਤੇ ਬਹੁਤ ਜ਼ਿਆਦਾ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ ਵਹੀ ਕ੍ਰਾਈਮ।
ਤੇ ਹੋਰ
ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਉਦੋਂ ਦਾ ਕ੍ਰਾਈਮ ਤੇ ਸਗੋਂ ਅੱਗੇ ਨਾ ਦੁੱਗਣਾ ਤਿਗਣਾ ਹੋ ਗਿਆ, ਠੀਕ ਹੈ ਨਾ? ਨਸ਼ਾ ਵੱਧ ਗਿਆ, ਕ੍ਰਾਈਮ ਵੱਧ ਗਿਆ, ਸਾਰਾ ਕੁਝ ਵੱਧ ਗਿਆ, ਜਿੰਨੀਆਂ ਬੁਰਾਈਆਂ ਸਾਰੀਆਂ ਵੱਧ ਗਈਆਂ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਨੇ। ਸਾਰੀ ਦੁਕਾਨਦਾਰ ਇਸ ਟਾਈਮ ਆਪਣੀ ਦੁਕਾਨਾਂ ਦੇ ਬਾਹਰ ਬੈਠੇ, ਬਾਜ਼ਾਰ ਜਿਹੜਾ ਭਾਰਗੋ ਕੈਂਪ ਦਾ ਅਸੀਂ ਬੈਠੇ ਆ, ਤੇ ਉਹਨਾਂ ਦੇ ਨਾਲ ਗੱਲਬਾਤ ਕਰਵਾਉਂਦੇ ਆ ਤੁਹਾਡੀ ਹੋਰ ਜਨਤਾ ਦੇ ਨਾਲ ਵੀ। ਤੇ ਮਾਤਾ ਜੀ ਬੈਠੇ ਆ ਬਾਹਰ, ਮਾਤਾ ਜੀ ਨੂੰ ਪੁੱਛਦੇ। ਮਾਤਾ ਜੀ, ਆਮ ਆਦਮੀ ਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਏ ਦਵਾਂਗੇ, ਆ ਗਿਆ ਅਕਾਊਂਟ 'ਚ?
ਨਹੀਂ ਜੀ, ਕੋਈ ਨਹੀਂ ਆਇਆ।
ਕਦੋਂ ਤੱਕ ਆ ਸਕਦਾ, ਕੋਈ ਯਕੀ- ਹੈਗਾ?
ਕੋਈ ਉਮੀਦ ਨਹੀਂ ਹੈਗੀ।
ਤੇ ਆਮ ਆਦਮੀ ਸਰਕਾਰ ਵਧੀਆ ਕੰਮ ਕਰ ਰਹੀ ਹੈ?
ਨਹੀਂ, ਬਿਲਕੁਲ ਕੋਈ ਕੰਮ ਨਹੀਂ ਕੀਤਾ। ਹੋਰ ਦੂਜੀ ਪਾਰਟੀ ਨੇ ਫਿਰ ਕੁਝ ਕੀਤਾ ਵੇ, ਸੁਣਦੇ ਵੀ ਆ ਗੱਲ, ਪਰ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ।
ਸਰਕਾਰ ਕਿਹਦੀ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਅ, ਰਾਹੁਲ ਗਾਂਧੀ ਦੀ?
ਸਾਨੂੰ ਤੇ ਮੋਦੀ ਦੀ ਲੱਗਦੀ ਠੀਕ, ਉਹਦੀ ਬਣਨੀ ਚਾਹੀਦੀ ਹੈ।
ਤੇ ਜਲੰਧਰ 'ਚ ਕੌਣ ਜਿੱਤ ਸਕਦਾ, charanjit channi ਜਾਂ ਅ, sushil kumar rinku ਜਾਂ ਕੋਈ ਹੋਰ?
ਇਹ ਇੱਥੇ ਇੰਨਾ ਕੋਈ ਪਤਾ ਨਹੀਂ ਹੈਗਾ ਇਹ ਕੌਣ ਜਿੱਤ ਸਕਦਾ ਵੇ, ਇਹ ਤੇ ਬਾਅਦ ਚ ਹੀ ਪਤਾ ਲੱਗਣਾ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਬਾਜ਼ਾਰ ਦੇ ਵਿੱਚ ਅਸੀਂ ਇਸ ਟਾਈਮ ਖੜੇ ਆ ਤੇ ਕਾਫੀ ਜਿਹੜਾ ਲੋਕਾਂ ਦੇ ਵਿੱਚ ਵੀ ਰੋਸ ਦੇਖਣ ਨੂੰ ਮਿਲ ਰਿਹਾ ਵਾ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਹਜ਼ਾਰ ਹਜ਼ਾਰ ਰੁਪਏ ਅਕਾਊਂਟ ਦੇ ਵਿੱਚ ਆ ਗਿਆ?
ਨਹੀਂ, ਸਾਡੇ ਤਾਂ ਹਾਲੇ ਤੱਕ ਆਇਆ ਨਹੀਂ। ਸਰਕਾਰ ਇਦਾਂ ਦੀ ਆ, ਕਹਿ ਦਿੰਦੀ ਆ, ਕਰਦੀ ਕੁਛ ਨਹੀਂ ਹੈਗੀ। ਚਾਹੀਦਾ ਹੈ ਕਰਨਾ ਸਰਕਾਰ ਨੂੰ ਵੀ ਅਸੀਂ ਕਰੀਏ ਕੁਛ।
ਤੇ ਤੁਹਾਨੂੰ ਪਤਾ ਦੁਬਾਰਾ ਇਲੈਕਸ਼ਨ ਆ ਰਿਹਾ, ਕਿਹੜੀ ਸਰਕਾਰ ਬਣ ਸਕਦੀ, ਮੋਦੀ ਦੀ ਜਾਂ ਰਾਹੁਲ ਗਾਂਧੀ?
ਇਹ ਪਤਾ ਨਹੀਂ ਭਰਾ, ਇਹ ਤਾਂ ਟਾਈਮ ਹੀ ਦੱਸੂ ਕਿਹੜੀ ਬਣਨੀ।
ਨਾ ਹੋਰ ਕਿਸੇ ਨੇ ਕੁਝ ਕਰਨਾ ਭਰਾਵਾ, ਆਪਾਂ ਸਹੀ ਗੱਲ ਕਹਿੰਦੇ ਆ। ਸਾਡੇ ਪਿੰਡਾਂ 'ਚ ਕੋਈ ਕੱਖ ਨਹੀਂ ਕਰਦਾ। ਆ- ਆਇਆ ਉਹ ਆਏ ਇੱਕ ਕੱਲ ਆਏ ਸੀਗੇ, ਆਏ ਉੱਥੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ।
ਹਾਂਜੀ, ਚੰਨੀ।
ਗੁਰਦੁਆਰੇ ਆਏ ਸਾਰੇ, ਉੱਥੇ ਦੁਨੀਆ ਸਾਰੀ ਇਕੱਠੀ ਹੋਈ ਸੀ, ਆਹ ਕਰਾਂਗੇ।
ਮਾਤਾ ਜੀ ਕਹਿੰਦੇ ਅਹ, ਪਿਛਲੀ ਵਾਰ ਆਮ ਆਦਮੀ ਨੇ ਕਿਹਾ ਸੀ ਕਿ ਸਾਨੂੰ ਮੌਕਾ ਦਿਓ, ਇੱਕ ਕਰੇਗੀ ਤਾਂ ਅਸੀਂ ਤੁਹਾਡਾ ਕੰਮ ਕਰਾਂਗੇ। ਆਮ ਆਦਮੀ ਨੇ ਵਧੀਆ ਕੰਮ ਕੀਤੇ?
ਕਿਸੇ ਨੇ ਵੀ ਨਹੀਂ ਕੀਤਾ, ਕੱਖ ਨਹੀਂ ਕੀਤਾ, ਕੁਛ ਨਹੀਂ ਕੀਤਾ। ਨਾ ਬੁੜੀਆਂ ਦਾ ਦੇਖਿਆ ਕਿਸੇ ਨੇ, ਜੇ ਪੈਨਸ਼ਨ ਜਿਹੜੀ ਲੱਗੀ ਆ, ਜਿੰਨੀ ਲੱਗੀ ਲੱਗੀ ਆ, ਨਾ ਕਿਸੇ ਬੁੜੀਆਂ ਨੇ ਦੇਖਿਆ, ਨਾ ਕਿਸੇ ਹੋਰ ਨੇ ਦੇਖਿਆ, ਕਿਸੇ ਨੇ ਦੇਖਿਆ।
ਤੇ ਮਾਤਾ ਜੀ, ਜਿਹੜੇ ਬਿਜਲੀ ਦੇ ਬਿੱਲ ਫ੍ਰੀ ਕੀਤੇ ਆ?
ਬਿੱਲ ਅਸੀਂ ਤਾਂ ਬਿਜਲੀ ਦਾ ਬਿੱਲ ਦਿੰਦੇ ਆ, ਸਾਨੂੰ ਤਾਂ ਪਤਾ ਨਹੀਂ ਕਿਹਦਾ ਕੀਤਾ ਕਿਹਦਾ ਨਹੀਂ। ਪਿੰਡਾਂ 'ਚ ਸਾਰੇ ਬਿੱਲ ਦਿੰਦੇ ਆ ਭਰਾਵਾ, ਦਿੰਦੇ ਆ ਸਾਰੇ ਫ੍ਰੀ। ਬਿਲਕੁਲ ਹੀ ਹੋਣਾ ਚਾਹੀਦਾ ਮੇਰਾ ਪੁੱਤ। ਦੇਖੋ ਜੀ, ਇਹ ਮਹਿੰਗਾਈ ਅੱਜ ਕੱਲ੍ਹ ਬਹੁਤ ਆ, ਬੱਚੇ ਵੀ ਕੀ ਕਰਨ? ਠੀਕ ਹੈ ਨਾ ਗੱਲ? ਵੋਟ ਤਾਂ ਪਾਉਣੀ ਪਾਉਣੀ ਆ, ਜਿਹਨੂੰ ਕਹੋ ਪਾ ਦੇਵਾਂਗੇ। ਵੋਟ ਤਾਂ ਆਪਾਂ ਪਾਉਣੀ ਪਾਉਣੀ। ਵੋਟ ਵੋ- ਜਿਹਦਾ ਜਿਹਦਾ ਵੋਟ ਨਹੀਂ ਬੰਦਾ ਛੱਡਦਾ ਕਦੀ ਵੀ ਜ਼ਿੰਦਗੀ ਭਰ। ਵੋਟ ਪਾਉਣੀ ਜ਼ਰੂਰ ਚਾਹੀਦੀ ਆ। ਹੁਣ ਪਾਵਾਂਗੇ ਉਹਨੂੰ ਜਿਹਨੂੰ ਦੁ- ਜਿ- ਜਿੱਧਰ ਦੁਨੀਆ ਹੋਊਗੀ ਉੱਧਰ ਪਾ ਦੇਵਾਂਗੇ। ਇਹ ਗੱਲ ਹੈ ਨਾ, ਇਹ ਗੱਲ ਹੈ ਨਾ।
ਮਾਤਾ ਜੀ ਦਾ ਵੀ ਇਹੀ ਕਹਿਣਾ ਵਾ ਕਿ ਵੋਟ ਦਾ ਜਿਹੜਾ ਅਧਿਕਾਰ ਆ, ਤੁਹਾਨੂੰ ਵੋਟ ਜ਼ਰੂਰ ਪਾਣੇ ਚਾਹੀਦੀ ਆ, ਪਰ ਵੋਟ ਪਾ ਕੇ ਵੀ ਅਸੀਂ ਆਪਣੇ ਹੱਕ ਜਿਹੜੇ ਹਾਸਲ ਨਹੀਂ ਕਰ ਸਕਦੇ ਆ। ਹੋਰ ਗੱਲਬਾਤ ਕਰਦੇ ਆ, ਦੁਕਾਨ ਤੇ ਅੰਕਲ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਇਲੈਕਸ਼ਨ ਆ ਰਹੇ ਆ ਦੁਬਾਰਾ, ਤੇ ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ ਜਾਂ ਨਰਿੰਦਰ ਭਾਈ ਮੋਦੀ?
ਹਾਂਜੀ।
ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਇਹ ਮੇਰੇ ਖਿਆਲ ਇਹ ਆਉਣ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਇਸ ਵੇਲੇ, ਉਹ ਹੀ ਆ ਰਹੇ ਨੇ।
ਉਹੀ ਆਊਗੇ?
ਉਹ ਹੀ ਆ ਰਹੇ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ? ਵਧੀਆ ਕੰਮ ਕੀਤਾ?
ਨਹੀਂ, ਠੀਕ ਕਰ ਰਹੇ ਨੇ ਕ- ਕੰਮ ਤਾਂ ਕ- ਦੇਖੋ, ਜਿਹੜੇ ਜਿਹੜੇ ਕੰਮ ਕਰਨਾ, ਕੰਮ ਤਾਂ ਕਰਨਾ ਹੀ ਹੈ, ਤੇ ਅੱਛਾ ਕਰ ਰਹੇ ਨੇ, ਕੋਈ ਗੱਲ ਨਹੀਂ ਐਸੀ।
ਤੇ ਅਹ, ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ, ਤੁਹਾਨੂੰ ਪਤਾ ਕਿਹੜੀ ਪਾਰਟੀ ਜਿਹੜੀ ਬਾਜੀ ਮਾਰ ਸਕਦੀ ਹੈ ਇੱਥੋਂ? charanjit channi ਵੀ ਕਾਫੀ ਚੱਲ ਰਿਹਾ, sushil kumar rinku ਜਾਂ ਹੋਰ ਕੋਈ?
ਨਹੀਂ ਬੇਟੇ, ਮੈਂ ਉਹਨਾਂ ਦਾ ਨਹੀਂ ਮੈਨੂੰ ਇੰਨਾ ਖਿਆਲ, ਤੇ ਵੈਸੇ ਉਹ ਵੀ ਕਿ- ਚੰਨੀ ਵੀ ਆ ਸਕਦਾ, ਕੋਈ ਵੱਡੀ ਗੱਲ ਨਹੀਂ ਐਸੀ। ਇਹ ਵੱਖਰਾ ਪਬਲਿਕ ਦਾ ਕੋਈ ਜੋ ਜੋ ਪਬਲਿਕ ਚਾਹੀਦੀ ਉਹ ਜ਼ਿਆਦਾ। ਹਾਂ, ਤੇ ਸਰਕਾਰ ਸਰਕਾਰ ਵੈਸੇ ਠੀਕ ਚੱਲ ਰਹੀ, ਕੋਈ ਐਸੀ ਗੱਲ ਨਹੀਂ ਹੈ।
ਤੇ ਭਾਜੀ ਬੈਠੇ ਆ, ਭਾਈ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਥੋੜੀ ਜੀ। ਭਾਜੀ ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਵੇਂ ਦੇਖਦੇ ਹੋ, ਇਲੈਕਸ਼ਨ ਆ ਰਿਹਾ, ਕਿਹਦੀ ਪਾਰਟੀ ਜਿਹੜੀ ਆ ਸਕਦੀ ਆ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਰਾਹੁਲ ਗਾਂਧੀ ਦੇ ਚਾਂਸ ਜ਼ਿਆਦਾ ਹੈ।
ਰਾਹੁਲ ਗਾਂਧੀ?
ਹਾਂਜੀ।
ਤੇ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ ਸਰ?
ਪੰਜਾਬ ਦੇ ਵਿੱਚ ਜਿਹੜੀ ਇਹ ਸਰਕਾਰ ਇਹ ਕੰਮ ਤੇ ਨਹੀਂ ਕਰ ਰਹੀ ਕੋਈ, ਇਹਨਾਂ ਨੇ ਕੰਮ ਕੋਈ ਨਹੀਂ ਕੀਤਾ। ਬਾਕੀ ਇਹ ਹੈ ਕਿ ਜਿੱਦਾਂ ਲੇਡੀਜ਼ ਔਰਤਾਂ ਨੂੰ ਉਹਨਾਂ ਨੇ ਪੈਨਸ਼ਨ ਵਗੈਰਾ ਦਿੰਦੇ ਆ, ਉਸ ਬੇਸ ਤੇ ਇਹਨਾਂ ਨੂੰ ਵੋਟ ਪੈ ਸਕਦੀ ਉੱਦਾਂ ਦੇ।
ਨਹੀਂ, ਇੱਕ ਵਾਅਦਾ ਵੀ ਕੀਤਾ ਸੀ ਨਾ ਹਜ਼ਾਰ ਹਜ਼ਾਰ, ਹਜੇ ਤੱਕ ਨਹੀਂ ਆਇਆ ਉਹ।
ਉਹ ਤੇ ਕਈਆਂ ਨੂੰ ਤੇ ਆ ਹੀ ਰਹੇ ਆ, ਜਿਹੜੇ ਪੁਰਾਣੀ ਪੈਨਸ਼ਨ ਆ ਰਹੀ ਉਹੀ ਆ ਰਹੀ, ਨਵੀਂ ਨਹੀਂ ਆ ਰਹੀ।
ਜਲੰਧਰ 'ਚ ਹੌਟ ਸੀਟ ਮੰਨਿਆ ਜਾਂਦਾ ਜਲੰਧਰ ਨੂੰ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਮਾਰ ਸਕਦੀ ਬਾਜੀ?
ਬਾਜੀ ਦੇ ਵੈਨੇ ਕਾਂਗਰਸ ਹੀ ਆਣੀ ਹੈ।
ਕਾਂਗਰਸ?
ਕਾਂਗਰਸ।
ਚੰਨੀ ਨੂੰ ਖੜਾ ਕੀਤਾ ਉਹਨਾਂ ਨੇ, ਲੱਗਦਾ ਕੋਈ ਚੰਨੀ ਸੀਟ ਕੱਢ ਜਾਣਗੇ ਇੱਥੋਂ?
ਕੱਢਣਗੇ।
ਕਾਫੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਅਸੀਂ। ਇਹ ਭੈਣ ਜੀ ਹੁਣੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ। ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ ਤੁਹਾਡੇ?
ਨਹੀਂ ਜੀ, ਸਾਡੇ ਤਾਂ ਨਹੀਂ ਆਏ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਕਿਵੇਂ ਕੰਮ ਕਰ
ਹੁਣ ਤੱਕ ਤਾਂ ਵਧੀਆ ਹੀ ਕੀਤਾ, ਅੱਗੋਂ ਪਤਾ ਨਹੀਂ ਅੱਗੋਂ ਕੀ ਭਵਿੱਖ 'ਚ ਕੀ ਕਰਨਗੇ।
ਤੇ ਕਿਹੜੀ ਸਰਕਾਰ ਬਣ ਸਕਦੀ ਹੈ ਇੰਡੀਆ ਦੇ ਵਿੱਚ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਕੁਛ ਨਹੀਂ ਕਹਿ ਸਕਦੇ ਵੀਰ ਜੀ ਅਸੀਂ ਤਾਂ ਤਾਂ ਲੋਕਾਂ 'ਤੇ ਡਿਪੈਂਡ ਕਰਦਾ, ਜਿੱਧਰ ਲੋਕਾਂ ਨੂੰ ਜ਼ਿਆਦਾ ਵਧੀਆ ਲੱਗੇ, ਸਾਰਾ ਕੁਛ ਹੋਇਆ, ਉੱਧਰ ਹੀ ਲੋਕ ਜਾਂਦੇ ਨੇ ਜ਼ਿਆਦਾ।
ਤੇ ਬਿੱਲ ਵਗੈਰਾ ਤੁਹਾਡੇ ਮਾਫ ਆ ਜਿਹੜੇ?
ਹਾਂਜੀ, ਮਾਫ ਨੇ ਉਹ।
ਤੇ ਸਿਰਫ ਹਜ਼ਾਰ ਹਜ਼ਾਰ ਰੁਪਇਆ ਅਕਾਊਂਟ ਦੇ ਵਿੱਚ ਹਜੇ ਨਹੀਂ ਆਇਆ ਨਾ?
ਨਹੀਂ, ਹਾਲੇ ਨਹੀਂ ਆਇਆ।
ਤੇ ਲਗਾਤਾਰ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਹਜੇ ਪਤਾ ਨਹੀਂ ਲੱਗ ਰਿਹਾ ਕਿ ਕਿਹੜੀ ਜਿਹੜੀ ਸਰਕਾਰ ਬਣ ਸਕਦੀ ਆ, ਕਿ ਜਲੰਧਰ ਤੋਂ ਇਸ ਟਾਈਮ ਬਹੁਤ ਜਿਹੜੀ ਹੌਟ ਸੀਟ ਮੰਨੀ ਜਾਂਦੀ ਹੈ। ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ। ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਅਸੀਂ ਜਿਹੜੇ ਖੜੇ ਹਾਂ ਇਸ ਟਾਈਮ।